ਆਓ ਜਿੱਥੇ ਸਰੀਰ ਕਰਕੇ ਬੈਠੇ ਉੱਥੇ ਸੁਰਤ ਕਰਕੇ, ਮਨ ਕਰਕੇ ਹਾਜ਼ਰੀ ਲਗਵਾਵੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼ ਗੁਰਫਤਿਹ ਦਾ ਸਾਰੇ ਗੱਜ ਵੱਜ ਕੇ ਜਾਪ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਤੇ ਕਥਾ ਵਿਚਾਰ ਜਨਮ ਸਾਖੀ ਦੀ ਕਰਨੀ ਸੀ, ਪਰ ਸਮਾਂ ਸੀਮਤ ਹੈ, ਇਸ ਵਾਸਤੇ ਤੱਤ ਦਾ ਬਚਨ, ਤੱਤ ਦਾ ਬਚਨ ਉਹ ਆਪ ਜੀ ਨਾਲ ਸਾਂਝਾ ਕਰਨਾ ਹੈ। ਗੁਰੂ ਨਾਨਕ ਸਾਹਿਬ ਨੇ ਭੁੱਲਿਆਂ ਹੋਏ ਨੂੰ ਮਾਰਗ ਤੇ ਪਾਇਆ ਹੈ, ਭੁੱਲਿਆਂ ਹੋਇਆਂ ਨੂੰ ਮਾਰਗ ਤੇ ਪਾਇਆ ਹੈ। ਤੇ ਉਹ ਮਾਰਗ, ਉਹ ਪੰਥ ਨਿਰਮਲ ਪੰਥ, ਉਹ ਨਾਮ ਦਾ ਪੰਥ ਹੈ, ਨਾਮ ਦਾ। ਦੁਨੀਆ ਦੇ ਲੋਕ ਚਿੱਕੜ ਨੂੰ ਰਿੜਕਦੇ ਪਏ ਸਨ, ਫੋਕਟ ਕਰਮ ਕਰਨੇ ਚ ਪੈ ਕੇ ਚਿੱਕੜ ਨੂੰ ਰਿੜਕਦੇ ਪਏ। ਤੇ ਗੁਰੂ ਨਾਨਕ ਸਾਹਿਬ ਨੇ ਬਚਨ ਫਰਮਾਇਆ, ਚਿੱਕੜ ਨੂੰ ਰਿੜਕਣ ਨਾਲ ਕਦੀ ਤੁਹਾਨੂੰ ਮੱਖਣ ਨਹੀਂ ਮਿਲ ਸਕਦਾ। ਪੋਖਰ ਨੀਰ ਵਿਰੋਲੀਐ, ਜਿਹੜਾ ਨੀਰ ਵਿਰੋਲਦੇ ਪਿਓ ਚਿੱਕੜ ਦਾ ਪਾਣੀ, ਪੋਖਰ ਨੀਰੀ ਨੀਰ ਵਿਰੋਲੀਐ ਮਾਖਣ ਨਹੀਂ ਰੀਸੈ। ਭਾਵੇਂ ਸਾਲ ਰਿੜਕ ਲੋ, ਚਾਹੇ ਦਸ ਸਾਲ, ਚਾਹੇ ਕਰੋੜਾਂ ਸਾਲ ਰਿੜਕਿਆ ਜਾਵੇ, ਮੱਖਣ ਨਹੀਂ ਮਿਲਣਾ। ਇਹ ਕਲਯੁਗ ਦਾ ਸਮਾਂ ਹੈ, ਇੱਥੇ ਇੱਕੋ ਹੀ ਬੀਜ ਬੀਜਣਾ ਹੈ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਨਾਮ ਦੀ ਬਾਤ ਗੁਰੂ ਗ੍ਰੰਥ ਸਾਹਿਬ 'ਚ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਤੇ ਛੱਤੀ ਮਹਾਂਪੁਰਸ਼ਾਂ ਜੀਵਨ ਦਾ ਆਧਾਰ ਕੀ ਹੈ? ਸਾਚਾ ਨਾਮ ਮੇਰਾ ਆਧਾਰੋ। ਚਾਹੇ ਭਗਤ ਨਾਮਦੇਵ ਦੇ ਬਚਨ ਪੜ੍ਹ ਲਓ, ਵੀ ਕਹਿ ਰਹੇ ਨੇ ਮੈਂ ਅੰਧਲੇ ਕੀ ਟੇਕ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ, ਮੈਂ ਮਸਕੀਨ, ਮੇਰਾ ਨਾਮ ਹੈ ਆਧਾਰਾ। ਭਗਤ ਕਬੀਰ ਜੀ ਦੇ ਬਚਨ, ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਹੀ ਹੈ ਨਾਰ। ਬਾਬਾ ਫਰੀਦ ਜੀ ਅੱਠ ਸੌ ਸਾਲ ਪਹਿਲਾਂ ਬਚਨ ਫਰਮਾਉਂਦੇ ਪਏ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਉਹ ਧਰਤੀ ਤੇ ਭਾਰ ਹਨ ਜਿਨ੍ਹਾਂ ਨੂੰ ਨਾਮ ਹੀ ਭੁੱਲ ਗਿਆ।
ਗੁਰੂ ਨਾਨਕ ਸਾਹਿਬ ਭੁੱਲਿਆਂ ਨੂੰ ਮਾਰਗ ਤੇ ਪਾਉਣ ਆਏ। ਬਈ ਨਾਮ ਨਾਲ ਜੁੜੋ। ਡੁੱਬਦੇ ਪਏ ਦੁਨੀਆ ਦੇ ਲੋਕ ਡੁੱਬਦੇ ਹਨ ਤ੍ਰਿਸ਼ਨਾ ਦੀ ਅੱਗ 'ਚ, ਦੁੱਖਾਂ ਦੀ ਅੱਗ 'ਚ, ਵਿਸ਼ੇ ਵਿਕਾਰਾਂ 'ਚ ਸੜਦੇ ਸੜਦੇ ਡੁੱਬਦੇ ਹਨ। ਅਗਨ ਸਾਗਰ ਬੂਡਤ ਸੰਸਾਰਾ, ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਸਤਿਗੁਰ ਤਾਰਨ ਵਾਲਿਆਂ ਨੂੰ ਆਈ ਐਸ ਐਸ ਤੇ ਮਨੋਰਥੀ ਇਹੀ ਟੀਚਾ ਹੀ ਗੁਰੂ ਨਾਨਕ ਸਾਹਿਬ ਦਾ। ਆਓ ਇਹ ਪੰਕਤੀ ਜਪੀਏ, ਫਿਰ ਸਮਾਪਤੀ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕੇਵਲ ਰਸਨਾ ਤੋਂ ਨਹੀਂ ਜਪਣਾ, ਅੰਦਰੋਂ ਜਪੋ। ਗੁਰੂ ਨਾਨਕ ਸਾਹਿਬ ਦੇਖਦੇ ਪਏ ਹਨ, ਗਏ ਨਹੀਂ ਕਿਤੇ, ਆਏ ਹਨ, ਗਏ ਨਹੀਂ ਗਏ, ਅੱਜ ਵੀ ਪ੍ਰਤੱਖ ਹਨ। ਜਪੋ, ਸੁਣਦੇ ਪਏ ਗੁਰੂ ਨਾਨਕ ਸਾਹਿਬ, ਦੇਖਦੇ ਪਏ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਗੁਰੂ ਨਾਨਕ ਸਾਹਿਬ ਆ ਗਏ ਸੰਸਾਰ ਤੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਆ ਗਏ ਗੁਰੂ ਨਾਨਕ ਸਾਹਿਬ ਜੀ ਤੇ ਕੀਤਾ ਕੀ ਕਾਰਜ? ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਭਗਤੀ ਨਾਲ ਜੁੜੋ ਬਈ। ਭਗਤੀ ਤੋਂ ਬਿਨਾਂ ਵੱਡੇ ਵੱਡੇ ਵਿਦਵਾਨ ਸਿਆਣਪ ਲੱਖਾਂ ਗ੍ਰੰਥ ਯਾਦ ਕੀਤੇ ਹੋਣ, ਪੜ੍ਹਿਆ ਹੋਵੇ ਬੜਾ ਵੱਡਾ, ਗੱਡੀਆਂ ਲੱਦੀਆਂ ਨੇ, ਪਰ ਡੁੱਬੇਗਾ। ਭਗਤੀ ਨਾਲ ਜੋੜਿਆ ਹੈ। ਗੁਰ ਗੁਰੂ ਘਰ ਆਏ ਹਾਂ, ਇਸ ਸਥਾਨ ਤੇ ਕਿਹੜੀ ਮੱਤ ਲੈਣੀ, ਕਿਹੜੀ ਸਿੱਖਿਆ ਲੈਣੀ ਹੈ, ਇੱਕੋ ਹੀ ਮੱਤ ਲੈ ਲਈਏ। ਸਾਡੀ ਮੱਤ 'ਚ ਮੱਤ 'ਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਇੱਕ ਸਿੱਖਿਆ ਹੀ, ਇੱਕ ਮੱਤ ਹੀ ਲੈ ਲਈਏ, ਗੁਰੂ ਦੀ ਮੱਤ, ਮਨ ਦੀ ਮੱਤ ਛੱਡ ਕੇ। ਉਹ ਮੱਤ ਹੈ ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਡੁੱਬਦੇ ਪਏ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਤੇ ਪੰਜ ਸੌ ਇਕਵੰਜਾ ਸਾਲ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਨਾ, ਅੱਜ ਪਿੱਛੇ ਲਿਖਿਆ ਨਾ ਪਾਤਸ਼ਾਹੀ ਪਹਿਲੀ, ਇਹ ਐਵੇਂ ਨਹੀਂ ਲਿਖਿਆ, ਇਹ ਖੇਡ ਵਰਤੀ ਹੈ ਗੁਰੂ ਨਾਨਕ ਸਾਹਿਬ ਦੀ। ਗੁਰਦੁਆਰਾ ਗਊਘਾਟ ਸਾਹਿਬ ਦੇ ਦਰਸ਼ਨ ਕਰਦੇ ਹੋ, ਪੰਜ ਸੌ ਇਕਵੰਜਾ ਸਾਲ ਗੁਰੂ ਨਾਨਕ ਸਾਹਿਬ ਇੱਥੇ ਆਏ ਪੰਦਰਾਂ ਸੌ ਬਾਰਾਂ ਚ, ਸੰਨ ਪੰਦਰਾਂ ਸੌ ਬਾਰਾਂ ਚ ਇੱਥੇ ਆਏ। ਜਲਾਲ ਖਾਨ ਚਾਹੁੰਦਾ ਸੀ ਲੁਧਿਆਣਾ ਸ਼ਹਿਰ ਵਸੇ ਮੇਰੇ ਨਾਮ ਤੇ, ਜਲਾਲ ਖਾਨ ਲੋਧੀ ਦੇ ਨਾਮ ਤੇ। ਉਹ ਬੜੇ ਯਤਨ ਕਰਦਾ ਪਿਆ, ਸ਼ਹਿਰ ਨਹੀਂ ਵਸਦਾ ਪਿਆ, ਸਤਲੁਜ ਦਰਿਆ ਬਾਰ-ਬਾਰ ਰੋੜਦਾ ਪਿਆ ਏ।
ਪਰ ਜਦੋਂ ਗੁਰੂ ਨਾਨਕ ਸਾਹਿਬ ਦੇ ਚਰਨ 'ਚ ਉਹਨੇ ਮੱਥਾ ਟੇਕ ਕੇ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਨੇ ਘੁੱਗ ਵਸੇਗਾ। ਅੱਜ ਦੇਖ ਲਓ ਪੂਰੇ ਵਰਲਡ 'ਚ ਘੁੱਗ ਵਸਦਾ ਪਿਆ, ਪੂਰੇ ਪੂਰੇ ਵਰਲਡ ਦੇ ਨਕਸ਼ੇ 'ਚ ਹੀ ਲੁਧਿਆਣੇ ਦਾ ਨਾਮ ਹੈ, ਲੁਧਿਆਣੇ ਦਾ ਨਾਮ ਹੈ ਨਾ ਲਿਖਿਆ ਹੁੰਦਾ, ਘੁੱਗ ਵਸਦਾ ਪੰਜਾਬ 'ਚ ਸਭ ਤੋਂ ਜ਼ਿਆਦਾ ਆਬਾਦੀ ਲੁਧਿਆਣੇ 'ਚ, ਘੁੱਗ ਵਸਦਾ ਪਿਆ। ਇਹ ਗੁਰੂ ਨਾਨਕ ਸਾਹਿਬ ਦੀ ਅਸੀਸ ਹੈ, ਬਚਨ ਹੈ ਗੁਰੂ ਨਾਨਕ ਸਾਹਿਬ ਦਾ। ਤੇ ਇਹ ਦਰਿਆ ਜਿਹੜਾ ਵਹਾਉਂਦਾ ਪਿਆ ਨਾ, ਵਹਾਂਦਾ, ਇਹ ਸੱਤ ਕੋਹ ਦੂਰ ਹੋ ਗਿਆ, ਸੱਤ ਕੋਹ ਦੂਰ, ਗੁਰੂ ਨਾਨਕ ਸਾਹਿਬ ਦਾ ਬਚਨ। ਤੇ ਅੱਜ ਇੱਥੇ ਹੀ ਪਾਤਸ਼ਾਹੀ ਪਹਿਲੀ ਲਿਖਣ ਦਾ ਕਾਰਨ ਗੁਰੂ ਨਾਨਕ ਸਾਹਿਬ, ਦੇਖੋ ਹੁਣ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਵੱਡਾ ਤੀਰਥ ਪ੍ਰਗਟ ਕੀਤਾ ਸੰਸਾਰ ਤੇ, ਕਿਉਂਕਿ ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਹਨ, ਉਸ ਤੋਂ ਵੱਡਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਤੇ ਵੱਡੇ ਸਤਿਗੁਰ ਜੀ ਇੱਥੇ ਆਏ, ਨਗਰ ਵਸ ਗਿਆ। ਵੱਡਾ ਤੀਰਥ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ ਸੰਸਾਰ ਤੇ, ਉਹ ਉਹ ਤੀਰਥ ਹਰ ਥਾਂ ਤੇ ਮੌਜੂਦ ਹੈ, ਸਾਡੇ ਅੰਦਰ ਵੀ ਹੈ, ਸਾਡੇ ਅੰਦਰ ਵੀ ਹੈ ਉਹ ਤੀਰਥ। ਪਰ ਉਹ ਤੀਰਥ ਤਾਂ ਸਮਝ ਪੈਂਦੀ ਏ, ਮਹਾਂਪੁਰਖਾਂ ਨੂੰ ਤਾਂ ਸਾਰੀ ਸੋਝੀ, ਉਹਨਾਂ ਦਾ ਨਾਮ ਹੀ ਐਸਾ ਧੁਰ ਦਰਗਾਹੀ। ਰੱਬੀ ਰੂਹਾਂ ਜਿਹੜੀਆਂ ਸੰਸਾਰ ਤੇ ਆਉਂਦੀਆਂ ਨਹੀਂ, ਐਵੇਂ ਨਹੀਂ ਆਉਂਦੀਆਂ, ਇਸ ਧਰਤੀ ਤੇ ਐਵੇਂ ਨਹੀਂ ਚਰਨ ਪਏ। ਮਹਾਂਪੁਰਖ ਬਾਬਾ ਜਸਵੰਤ ਸਿੰਘ ਜੀ, ਜਿਹਦਾ ਨਾਮ ਹੀ ਜਸਵੰਤ, ਜਸ ਵਾਲਾ, ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਨੂੰ ਜਸ ਮਿਲ ਗਿਆ, ਜਿਹਨੂੰ ਵਡਿਆਈ ਮਿਲ ਗਈ, ਸਿਫਤ ਸਲਾਹ ਮਿਲ ਗਈ, ਉਹ ਤਾਂ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਪਿਆਰਿਓ, ਵਿਚਾਰਾਂ ਬਹੁਤ ਹਨ ਪਰ ਸੰਖੇਪ ਸੀਮਤ ਵਿਚਾਰ ਸੰਕੋਚ ਭਾਈ ਸਾਹਿਬ ਖੜੇ ਹੋ ਗਏ ਹਨ। ਜਿੱਥੇ ਮਹਾਂਪੁਰਖ ਬੈਠ ਕੇ ਨਾਮ ਜਪਦਾ ਹੈ ਨਾ, ਮਹਾਂਪੁਰਖ ਦਾ ਮੁਖ ਵੀ ਧੰਨ ਹੈ। ਸੋਈ ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਐ ਰਾਮ ਦੇਹੀ ਕਿਸ ਕੀ ਬਾਪਰੀ। ਪਵਿੱਤਰ ਹੋਏ ਗੁਰਾਮ ਗ੍ਰਾਮ, ਸਾਰਾ ਸ਼ਹਿਰ ਹੀ ਪਵਿੱਤਰ ਹੋ ਜਾਂਦਾ। ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ। ਹੋਰ ਵੀ ਮਹਾਂਪੁਰਸ਼ ਆਏ ਹਨ, ਪਰ ਇਹ ਸੱਚਾਈ ਇਹ ਦਾਸ ਰਹਿ ਨਹੀਂ ਸਕਦਾ, ਕਵੇਗਾ ਸਤਿਗੁਰੂ ਜੀ ਬੁਲਾ ਰਹੇ ਹਨ। ਗੁਰੂ ਨਾਨਕ ਸਾਹਿਬ ਤੋਂ ਉਪਰੰਤ ਜਿਹੜੇ ਮਹਾਂਪੁਰਸ਼ ਚੋਂ ਜਿਹੜੇ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਇੱਥੇ ਆਏ ਹਨ, ਦੇਖੋ ਲੁਧਿਆਣੇ 'ਚ ਹੋਰ ਵੀ ਸਥਾਨ ਹਨ ਗੁਰੂ ਨਾਨਕ ਸਾਹਿਬ, ਦਮਦਮਾ ਸਾਹਿਬ ਵੀ ਹੈ ਦੁਗਰੀ ਕੋਲ, ਇੱਥੇ ਗਊ ਘਾਟ ਹੈ, ਉੱਥੇ ਇਕਬਾਲਗੰਜ ਚੌਂਕ ਕੋਲ ਹੀ ਅਸਥਾਨ ਹੈ ਗੁਰੂ ਨਾਨਕ ਸਾਹਿਬ ਦਾ ਬਣਿਆ ਹੋਇਆ, ਪਰ ਇੱਥੇ ਬਣਿਆ ਨਹੀਂ ਸੀਗਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਵਡਿਆਈ ਤੇ ਨਹੀਂ ਉਹਨਾਂ। ਜਿੱਥੇ ਗੁਰੂ ਨਾਨਕ ਸਾਹਿਬ ਦਾ, ਉੱਥੇ ਭਾਈ ਗੁਰਦਾਸ ਨੇ ਪੈਰ ਸ਼ਬਦ ਵਰਤਿਆ। ਪੈਰ ਸ਼ਬਦ ਕੋਈ ਮਾੜਾ ਨਹੀਂ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਪੂਜਣ ਯੋਗ ਹਨ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੂਜਿਆ ਉਹ ਵੀ ਪੂਜਣ ਯੋਗ ਹੈ। ਜਿਨ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ, ਉਹਨਾਂ ਦੀ ਪੂਜਾ ਹੋਣੀ ਹੈ। ਜਿਹੜੇ ਗੁਰੂ ਨਾਨਕ ਸਾਹਿਬ ਨੂੰ ਪੂਜਦੇ ਨੇ ਉਹਨਾਂ ਦੀ ਪੂਜਾ ਹੋਣੀ ਹੈ। ਤੇ ਜਿਸ ਸਥਾਨ ਤੇ ਗੁਰੂ ਨਾਨਕ ਸਾਹਿਬ ਦਾ ਪੈਰ ਰੱਖਿਆ ਗਿਆ, ਭਾਈ ਗੁਰਦਾਸ ਨੇ ਪੈਰ ਸ਼ਬਦ ਆਪਾਂ ਚਰਨ ਆਖਦੇ ਹਾਂ, ਕਹਿਣਗੇ ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੁਆਹ, ਉਹ ਸਥਾਨ ਪੂਜਣਯੋਗ ਹੁੰਦਾ ਹੀ ਹੁੰਦਾ ਹੈ। ਇਤਿਹਾਸ ਵਿੱਚ ਸਾਰੇ ਨਾਮ, ਸਾਰੇ ਸ਼ਹਿਰਾਂ ਦੇ ਨਾਮ ਤਾਂ ਨਹੀਂ ਆਏ, ਸਾਰੇ ਇਤਿਹਾਸਕ ਸਥਾਨ ਪ੍ਰਗਟ ਤਾਂ ਨੇ ਗੁਰੂ ਨਾਨਕ ਸਾਹਿਬ ਵਾਲੇ, ਇਹ ਵੀ ਇਤਿਹਾਸਕ ਸਥਾਨ ਗੁਰੂ ਨਾਨਕ ਸਾਹਿਬ ਦਾ। ਤੇ ਪਿਆਰਿਓ, ਅੱਜ ਗੁਰੂ ਨਾਨਕ ਸਾਹਿਬ ਨੇ ਖੇਡ ਵਰਤਾਈ, ਇੱਥੇ ਪਿੱਛੇ ਲਿਖਿਆ ਗਿਆ ਪਾਤਸ਼ਾਹੀ ਪਹਿਲੀ ਇੱਥੋਂ ਗੁਰੂ ਨਾਨਕ ਸਾਹਿਬ ਲੰਘ ਕੇ ਚਰਨ ਪਏ ਹਨ। ਤੇ ਮਹਾਂਪੁਰਖਾਂ ਨੂੰ ਇਹ ਸਾਰੀ ਸੋਝੀ ਹੈ, ਉਹ ਜਾਣਦੇ ਹਨ। ਇੱਥੇ ਇਕਵੰਜਾ ਸਾਲ ਪਹਿਲਾਂ ਹੀ ਗੁਰੂ ਮਹਾਂਪੁਰਖ ਆਏ ਇੱਥੇ ਲੁਧਿਆਣੇ ਨਗਰੀ 'ਚ, ਇਕਵੰਜਾ ਸਾਲ ਪਹਿਲਾਂ ਹੀ। ਤੇ ਇਕਵੰਜਾ ਸਾਲ ਇੱਥੇ ਬੈਠ ਕੇ ਹੋਰ ਦੇਸ਼ਾਂ ਦੇਸ਼ਾਂ 'ਚ ਹੀ ਪ੍ਰਚਾਰ ਜੋ ਗੁਰੂ ਨਾਨਕ ਸਾਹਿਬ ਨੇ ਆਪ ਕਰਵਾਇਆ, ਉਹਨਾਂ ਦੇ ਹਿਰਦੇ 'ਚ ਰੋਮ ਰੋਮ 'ਚ ਗੁਰੂ ਨਾਨਕ ਹੀ ਵਸਦਾ ਸੀ। ਐਵੇਂ ਨਾਮ ਨਾਨਕਸਰ ਨਹੀਂ ਬਣਿਆ, ਇਹ ਗੁਰੂ ਨਾਨਕ ਸਾਹਿਬ ਦਾ ਸਰ ਹੈ, ਇਹ ਸਰੋਵਰ ਹੈ। ਉਹ ਸਰੋਵਰ ਕਿਹੜਾ ਹੈ? ਤੀਰਥ ਨਾਵਣ ਜਾਊ ਤੀਰਥ ਨਾਮ ਹੈ, ਉਹ ਨਾਮ ਦਾ ਤੀਰਥ। ਤੇ ਲਗਾਤਾਰ ਇੱਥੇ ਨਿਰੰਤਰ ਸੇਵਾ ਤੇ ਸਿਮਰਨ ਦਾ ਪ੍ਰਵਾਹ ਚਲਾਇਆ ਮਹਾਂਪੁਰਖਾਂ ਨੇ, ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟੱਲ ਇੱਥੇ ਚੱਲਦਾ ਹੀ ਰਹਿਣਾ ਹੈ। ਆਓ, ਜਿਹੜੀ ਸੇਵਾ ਮਿਲੀ ਹੈ ਮਹਾਂਪੁਰਖਾਂ ਨੇ, ਭਾਈ ਅਨਾਹਦ ਰਾਜ ਸਿੰਘ ਨੂੰ ਬਖਸ਼ਿਸ਼ ਹੋਈ ਹੈ, ਇਹਨਾਂ ਦੀ ਚੜ੍ਹਦੀ ਕਲਾ ਹੈ ਤਾਂ ਸਦਾ ਚੜ੍ਹਦੀ ਕਲਾ, ਕਿਉਂਕਿ ਨਾਮ ਨਾਲ ਚੜ੍ਹਦੀ ਕਲਾ ਸਦਾ ਹੈ। ਆਓ ਚੜ੍ਹਦੀ ਕਲਾ ਜੈਕਾਰਾ ਬੁਲੰਦ ਕਰੀਏ ਸਮਾਪਤੀ ਜੀ। ਬੋਲੇ ਸੋ ਨਿਹਾਲ। ਕੋਟਾਨ ਕੋਟਾਨ ਸ਼ੁਕਰਾਨਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਕੋਟਾਨ ਕੋਟਾਨ ਸ਼ੁਕਰਾਨਾ ਜੀ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਬਖਸ਼ ਲੈਣੀਆਂ। ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਦੀਆਂ ਬੇਸ਼ੁਮਾਰ ਬੇਅੰਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਅਸੀਸ ਬਖਸ਼ਿਸ਼ ਕਰਕੇ ਅੱਜ ਦੇ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੇ ਸਮਾਗਮ ਹਨ ਅਤੇ ਇਸ ਨਵੇਂ ਬਣੇ ਸੁੰਦਰ ਹਾਲ ਜੋ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਉਹ ਆਪ ਤਿਆਰ ਕਰਵਾ ਕੇ ਗਏ ਸਨ, ਅਣਥੱਕ ਮਿਹਨਤ, ਇੰਜੀਨੀਅਰ, ਮਿਸਤਰੀ, ਸੇਵਾਦਾਰ।